ਛੋਟੇ ਪਰਦੇ ਤੋਂ ਲੈ ਕੇ ਪੰਜਾਬੀ ਸਿਨੇਮਾ ਤੱਕ ਹਿੱਟ ਰਹੀ ਇਹ ਅਦਾਕਾਰਾ ਸੱਤ ਵਾਰ ਜਿੱਤ ਚੁੱਕੀ ਹੈ Best Actress ਦਾ Award. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਜਿਸ ਐਕਟਰੈਸ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਪੰਜਾਬੀ ਸਿਨੇਮਾ ਦੇ ਵਿੱਚ ਵੀ ਉਹ ਇੱਕ ਵੱਡਾ ਨਾਮ ਕਮਾ ਚੁੱਕੀ ਹੈ। ਛੋਟੇ ਪਰਦੇ ਰਾਹੀਂ ਉਹਨਾਂ ਦੇ ਵੱਲੋਂ ਜੋ ਸੀਗਾ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਬਾਅਦ ਵਿੱਚ ਪੰਜਾਬੀ ਸਿਨੇਮਾ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਕਦਮ ਰੱਖਿਆ ਗਿਆ ਤੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਜੋ ਸੀਗਾ ਪੰਜਾਬੀ ਦਰਸ਼ਕਾਂ ਦੇ ਵੱਲੋਂ, ਪੰਜਾਬੀ ਆਡੀਅੰਸ ਦੇ ਵੱਲੋਂ ਦਿੱਤਾ ਗਿਆ। ਤੇ ਮੈਂ ਗੱਲ ਕਰ ਰਹੀ ਹਾਂ ਐਕਟਰੈਸ Sargun Mehta ਦੀ, ਜੋ ਕਿ ਅੱਜ ਦੇ ਸਮੇਂ 'ਚ ਪੰਜਾਬੀ ਸਿਨੇਮਾ ਦੇ ਵਿੱਚ ਟੌਪ ਦੀ ਐਕਟ੍ਰੈਸਸ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾ ਚੁੱਕੀ ਹੈ। Sargun Mehta ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਚੰਡੀਗੜ੍ਹ ਦੇ ਵਿੱਚ ਹੋਇਆ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਬਚਪਨ ਤੋਂ ਹੀ ਡਾਂਸ ਦਾ, ਐਕਟਿੰਗ ਦਾ ਸ਼ੌਂਕ ਸੀਗਾ ਤੇ ਉਹਨਾਂ ਦੇ ਵੱਲੋਂ ਆਪਣੇ ਸਿਬਲਿੰਗਸ ਦੇ ਨਾਲ ਵੂਗੀ ਵੂਗੀ ਸ਼ੋਅ ਦੇ ਵਿੱਚ ਜੋ ਸੀਗਾ ਇੱਕ ਆਡੀਸ਼ਨ ਵੀ ਦਿੱਤਾ ਗਿਆ ਸੀਗਾ। ਇਹ ਉਸ ਸਮੇਂ ਦੇ ਵਿੱਚ ਕਾਫੀ ਪਪੂਲਰ ਸ਼ੋਅ ਸੀਗਾ, ਜਿਸ ਦੇ ਵਿੱਚ Sargun Mehta ਦੇ ਵੱਲੋਂ ਜੋ ਸੀਗਾ ਆਡੀਸ਼ਨ ਦਿੱਤਾ ਗਿਆ ਸੀਗਾ ਤੇ ਉਹਨਾਂ ਨੂੰ ਕਾਫੀ ਪਸੰਦ ਵੀ ਕੀਤਾ ਗਿਆ ਸੀਗਾ। ਪਰ ਕੁਝ ਸਮੇਂ ਬਾਅਦ ਦੱਸ ਦਈਏ ਕਿ ਉਹਨਾਂ ਨੂੰ ਪਪੂਲੈਰਿਟੀ ਹਾਸਲ ਹੋਈ ਸੀ। Sargun Mehta ਨੇ ਪੜ੍ਹਾਈ ਛੱਡਣ ਦਾ ਇੱਕ ਸਮੇਂ ਤੇ ਫੈਸਲਾ ਲਿਆ ਸੀ। ਸਾਲ ਦੋ ਹਜ਼ਾਰ ਨੌ ਦੇ ਵਿੱਚ ਬ੍ਰੌਡਕਾਸਟ ਹੋ ਰਹੇ T V ਸ਼ੋਅ ਬਾਰਾਂ ਚੌਵੀ ਕਰੋਲ ਬਾਗ ਦੇ ਵਿੱਚ ਉਹ ਨਜ਼ਰ ਆਈ ਸੀਗੀ। ਇਸੇ ਦੌਰਾਨ ਉਹਨਾਂ ਨੇ T V ਇੰਡਸਟਰੀ ਦੇ ਵਿੱਚ ਕਦਮ ਰੱਖਿਆ ਸੀ। ਦੱਸ ਦਈਏ ਕਿ ਇਸ ਸੀਰੀਅਲ ਦੇ ਵਿੱਚ ਉਹਨਾਂ ਦੀ ਅਦਾਕਾਰੀ ਨੂੰ ਕਾਫੀ ਪਸੰਦ ਕੀਤਾ ਗਿਆ ਸੀਗਾ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਫੁਲਵਾ ਸੀਰੀਅਲ ਦੇ ਵਿੱਚ ਨਜ਼ਰ ਆਈ ਸੀਗੀ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਇੱਕ ਤੋਂ ਬਾਅਦ ਇੱਕ ਸ਼ੋਜ਼ ਦੇ ਵਿੱਚ ਨਜ਼ਰ ਆਈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਰਾਂ, ਜਿਸ ਦੇ ਦੌਰਾਨ ਬਾਲਿਕਾ ਵਧੂ ਦੇ ਨਾਲ ਨਾਲ ਕਾਮੇਡੀ ਸਰਕਸ ਦੇ ਵਿੱਚ ਨਜ਼ਰ ਆਈ ਸੀ। ਬਾਲਿਕਾ ਵਧੂ ਉਸ ਸਮੇਂ ਦੇ ਵਿੱਚ ਕਾਫੀ ਪਪੂਲਰ ਸ਼ੋਅ ਸੀਗਾ, ਤਾਂ ਇਸ ਦੇ ਨਾਲ ਹੀ ਛੋਟੇ ਪਰਦੇ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਨਾਮ ਹਾਸਲ ਕਰ ਲਿਆ ਸੀਗਾ ਤੇ ਇਸੇ ਦੌਰਾਨ ਲੌਂਗ ਟਾਈਮ ਬॉयਫ੍ਰੈਂਡ ਰਵੀ ਦੁਬੇ ਦੇ ਨਾਲ ਵਿਆਹ ਦਾ ਫੈਸਲਾ ਵੀ ਲਿਆ ਸੀਗਾ। ਇਹਨਾਂ ਦੀ ਪਹਿਲੀ ਮੁਲਾਕਾਤ ਪਹਿਲੇ ਹੀ ਸੀਰੀਅਲ ਬਾਰਾਂ ਚੌਵੀ ਕਰੋਲ ਬਾਗ ਦੇ ਦੌਰਾਨ ਹੋਈ ਸੀਗੀ, ਜਿੱਥੇ ਇਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲੀ ਸੀਗੀ। ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦੇ ਵੱਲੋਂ ਵਿਆਹ ਕੀਤਾ ਗਿਆ ਸੀਗਾ। ਦੋਨਾਂ ਦੀ ਜੋ ਜੋੜੀ ਸੀਗੀ ਨੱਚ ਬਲੀਏ ਸੀਜ਼ਨ ਛੇ ਦੇ ਵਿੱਚ ਨਜ਼ਰ ਆਈ ਸੀਗੀ, ਜਿੱਥੇ Sargun Mehta ਨੂੰ ਰਵੀ ਦੁਬੇ ਦੇ ਵੱਲੋਂ ਸਟੇਜ ਦੇ ਉੱਤੇ ਪ੍ਰਪੋਜ਼ ਕੀਤਾ ਗਿਆ ਸੀਗਾ। ਤਾਂ ਦੱਸ ਦਈਏ ਕਿ Sargun Mehta ਉਸ ਦੇ ਵੱਲੋਂ ਪੰਜਾਬੀ ਸਿਨੇਮਾ ਦਾ ਰੁਖ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬੀ ਰੋਮ-ਕਾਮ ਫਿਲਮ ਅੰਗਰੇਜ਼ ਦੇ ਨਾਲ ਡੈਬਿਊ ਕੀਤਾ ਗਿਆ ਸੀ। ਸਰਗੁਣ ਦੀ ਪਹਿਲੀ ਫਿਲਮ ਬਾਕਸ ਆਫਿਸ ਦੇ ਉੱਤੇ ਜ਼ਬਰਦਸਤ ਹਿੱਟ ਹੋਈ ਸੀਗੀ। ਇਸ ਦੇ ਨਾਲ ਹੀ ਉਹਨਾਂ ਦੀ ਇਹ ਫਿਲਮ ਜੋ ਸੀਗੀ ਉਸ ਸਾਲ ਦੀ ਸਭ ਤੋਂ ਜ਼ਿਆਦਾ ਕਲੈਕਸ਼ਨ ਕਰਨ ਵਾਲੀ ਫਿਲਮ ਮੰਨੀ ਗਈ ਸੀ, ਦੂਸਰੀ ਫਿਲਮ ਮੰਨੀ ਗਈ ਸੀ। ਅੰਗਰੇਜ਼ ਦੇ ਨਾਲ ਸਰਗੁਣ ਨੂੰ Best Actress ਦੀ ਕੈਟਾਗਰੀ ਦੇ ਲਈ ਵੀ ਅਵਾਰਡ ਮਿਲਿਆ ਸੀਗਾ। ਦੋ ਹਜ਼ਾਰ ਸੋਲਾਂ ਦੇ ਵਿੱਚ ਆਈ ਫਿਲਮ ਪੰਜਾਬ ਔਰ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਲਮ ਲਾਹੌਰੀਏ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀਗਾ। ਤੇ ਦੱਸ ਦਈਏ ਕਿ ਸਰਗੁਣ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਕਰੀਅਰ ਦੇ ਦੌਰਾਨ ਸੱਤ ਵਾਰ Best Actress ਦਾ Award ਆਪਣੇ ਨਾਮ ਕੀਤਾ ਹੈ। ਤਾਂ ਇਸ ਤੋਂ ਬਾਅਦ ਵੀ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਦੋ ਹਜ਼ਾਰ ਉੱਨੀ ਦੇ ਵਿੱਚ ਕਾਲਾ ਸ਼ਾਹ ਕਾਲਾ ਦੀ ਸੁਪਰ ਹਿੱਟ ਹੋਈ ਸੀ। ਇਸ ਤੋਂ ਬਾਅਦ ਐਮੀ ਵਿਰਕ ਦੇ ਨਾਲ ਫਿਲਮ ਸੌਂਕਣ ਸੌਂਕਣੇ ਦੇ ਵਿੱਚ ਵੀ Sargun Mehta ਨਜ਼ਰ ਆਈ ਸੀਗੀ। ਤਾਂ ਇਸ ਫਿਲਮ ਦਾ ਅਗਲਾ ਪਾਰਟ ਵੀ ਆਉਣ ਵਾਲਾ ਹੈ। ਤਾਂ ਇਸ ਦਾ ਵੀ ਹਾਲ ਹੀ ਦੇ ਵਿੱਚ ਟ੍ਰੇਲਰ ਰਿਲੀਜ਼ ਹੋਇਆ ਸੀ, ਜਿਸ ਦੇ ਵਿੱਚ Sargun Mehta ਦੇ ਨਾਲ ਨਿਮਰਤ ਖਹਿਰਾ ਨਜ਼ਰ ਆ ਰਹੀ ਸੀਗੀ। ਤਾਂ ਇੱਕ ਅਲੱਗ ਅੰਦਾਜ਼ ਇਸ ਫਿਲਮ ਦੇ ਵਿੱਚ ਵੀ ਦਰਸ਼ਕਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਨਜ਼ਰ ਆਵੇਗਾ। ਤੁਹਾਨੂੰ Sargun Mehta ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੀ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ T V.